ਬਠਿੰਡਾ ਜ਼ਿਲ੍ਹੇ ਦੇ ਪਿੰਡ ਲਹਿਰਾ ਮੁਹੱਬਤ ਵਿਖੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਪੰਜਾਬੀ ਦੀ ਕੁੱਟਮਾਰ ਦਾ ਮਾਮਲਾ ਆਇਆ ਸਾਹਮਣੇ, ਵੀਡੀਓ ਹੋਈ ਵਾਇਰਲ, ਲੋਕ ਹੋਏ ਇਕੱਠੇ ਅਤੇ ਪੁਲਿਸ ਨੂੰ 307 ਦਾ ਮਾਮਲਾ ਦਰਜ ਕਰਨ ਦੀ ਕੀਤੀ ਅਪੀਲ। ਕਿਹਾ, ਨਾ ਕਾਰਵਾਈ ਹੋਈ ਤਾਂ ਕਰਾਂਗੇ ਰੋਡ ਜਾਮ। ਦੱਸ ਦਈਏ ਕਿ ਭਾਵੇਂ ਹੁਸ਼ਿਆਰਪੁਰ ਦੀ ਘਟਨਾ ਹੋਵੇ ਤੇ ਭਾਵੇਂ ਹੁਣ ਇਹ ਲਹਿਰਾ ਮੁਹੱਬਤ ਦੀ ਘਟਨਾ ਹੋਵੇ, ਪ੍ਰਵਾਸੀ ਮਜ਼ਦੂਰਾਂ ਵੱਲੋਂ ਲਗਾਤਾਰ ਪੰਜਾਬੀਆਂ ਦੀ ਜਿਹੜੀ ਹੈ ਕੁੱਟਮਾਰ ਜਾਂ ਹੋਰ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਉਹ ਸਾਹਮਣੇ ਆ ਰਹੇ ਹਨ ਅਤੇ ਲੋਕਾਂ ਵੱਲੋਂ ਪਿੰਡ-ਪਿੰਡ ਮਤੇ ਪਾਏ ਜਾ ਰਹੇ ਹਨ ਕਿ ਇਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ। ਜਿਸ ਨੂੰ ਲੈ ਕੇ ਇੱਕ ਹੋਰ ਮਾਮਲਾ ਹੁਣ ਤਾਜ਼ਾ ਜਿਹੜਾ ਸਾਹਮਣੇ ਆਇਆ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਜੋ ਲਹਿਰਾ ਮੁਹੱਬਤ ਥਰਮਲ ਦੇ ਬਾਹਰ ਜਿਹੜੀ ਇਹਨਾਂ ਦੀ ਇੱਕ ਰੇਹੜੀ ਲੱਗਦੀ ਹੈ ਤੇ ਇਸ ਨੂੰ ਲੈ ਕੇ ਇਹਨਾਂ ਆਮ ਲੋਕਾਂ ਦਾ ਕਹਿਣਾ ਹੈ ਕਿ ਉਹ ਇਹਨਾਂ ਦੇ ਕੋਲੋਂ ਉਸਨੇ ਰੇਟ ਕਰਕੇ ਫਰੂਟ ਖਰੀਦਿਆ ਅਤੇ ਬਾਅਦ ਦੇ ਵਿੱਚ ਉੱਥੇ ਇੱਕ ਬੱਚਾ ਬੈਠਾ ਸੀ ਤੇ ਉਹਦਾ ਬਾਪ ਆਇਆ ਤੇ ਉਸਨੇ ਰੇਟ ਜ਼ਿਆਦਾ ਦੱਸਿਆ। ਇਸ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਤੇ ਲੇਕਿਨ ਉਹ ਪੰਜਾਬੀ ਵਿਅਕਤੀ ਸੀ ਜਿਹੜਾ ਉਹ ਆਪਣੇ ਟਰੈਕਟਰ ਤੇ ਬੈਠ ਗਿਆ ਤਾਂ ਇਹਨਾਂ ਵੱਲੋਂ ਆਪਣੀ ਰੇਹੜੀ ਜਿਹੜੇ ਅੱਗੇ ਸੱਟ ਦਿੱਤੀ ਗਈ ਅਤੇ ਜਦ ਉਸ ਦੇ ਨਾਲ ਟਰੈਕਟਰ ਲੱਗਿਆ ਤਾਂ ਇਹਨਾਂ ਵੱਲੋਂ ਪੰਜ ਸੱਤ ਆਪਣਾ ਆਦਮੀਆਂ ਵੱਲੋਂ ਰਲ ਕੇ, ਜਿਹੜੀ ਪ੍ਰਵਾਸੀਆਂ ਵੱਲੋਂ ਰਲ ਕੇ ਹੈ, ਉਹਦੀ ਕੁੱਟਮਾਰ ਕੀਤੀ ਗਈ ਅਤੇ ਉਹ ਹੁਣ ਜੇਰੇ ਇਲਾਜ ਹੈ। ਦੂਜੇ ਪਾਸੇ ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਜੋ ਜ਼ਖਮੀ ਵਿਅਕਤੀ ਦੇ ਸਾਡੇ ਵੱਲੋਂ ਬਿਆਨ ਲਿਖੇ ਹਨ, ਜਿਸ ਤਰ੍ਹਾਂ ਦੀ ਉਹ ਆਪਣਾ ਕਾਰਵਾਈ ਲਿਖਾਉਣਗੇ, ਉਸ ਤਰ੍ਹਾਂ ਦੀ ਉਹਨਾਂ ਵੱਲੋਂ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਮ ਲੋਕ ਅਤੇ ਪੁਲਿਸ।
ਤੇ ਤੁਸੀਂ ਉੱਥੇ ਕਰਿਆ ਨਹੀਂ, ਉਹਨੂੰ ਹਟਾਇਆ ਨਹੀਂ ਫਿਰ ਤੁਸੀਂ?
पति कभी नहीं
ਤੁਸੀਂ ਹਟਾਇਆ ਨਹੀਂ ਉੱਥੇ?
मेरे पति कभी गलत कर नहीं सकते ना पति ना, मेरा पति कभी गलत है नहीं।
ਕੋਈ ਨਹੀਂ ਆਂਟੀ, ਜੇ ਆਂਟੀ ਜਾ ਜਾ ਆਂਟੀ, ਕੋਈ ਨਹੀਂ, ਜੇ ਵੀਡੀਓ 'ਚ ਨਾ ਹੋਇਆ ਤੇ ਗੱਲ ਤੇ ਕਾਰਵਾਈ ਨਹੀਂ ਜੋ ਬਾਈ ਤੁਹਾਨੂੰ ਯਕੀਨ।
मेरे ਵੀਰ ਜੀ, मेरे पति, मेरा नाम है नीतू देवी। मैं झारखंड के रहने वाला। यहाँ पे आज ना बहुत दिन हो गया है पे रहते हुए। यहीं पे मेरा बचपन भी गुजरा, जवानी भी यहीं पे गुजरा, बुढ़ापा भी अब आ रहा, सारे बच्चे यहीं पढ़ रहा। थर्मल में मेरे पति काम करते हैं, ठीक है। मैं कल भी दिहाड़ी में हड़ताल था ना, कल भी मैं यहीं थी। मैं अभी बाबा नानक सिंह से मैं सेवा करा के आई हूँ। देखिए प्रसाद ही मैं तड़के से मैं गई थी, मैं यही थी, वहीं थी। मैं यहाँ रेहड़ी मेरे पति रखते हैं, अंडा के रेहड़ी। ये गए थे अथी हिसाब करने वास्ते अंडा बीरा। डेली अंडा लाते हैं, डेली बेचते हैं, डेली हिसाब करते हैं। ਵੀਰ ਜੀ, हम आपका भी, मैं धागा फैक्ट्री में काम करते थे, तो फिर मैं बीमार पड़ गए, बीमार पड़ गए तो फिर मेरे को छुड़ा दिया। फिर मैं रेहड़ी ली, रेहड़ी लिए, बच्चे पढ़ाना था तो वही रेहड़ी में थे, वो खड़ा था तो उनको भी सान दिया। अब पुलिस कल के चक के ले गए थे। चार गो बच्चे हैं, कैसे अथी करेंगे?
आपका जो अच्छा, वो जो लड़ाई झगड़ा हुआ उसमें?
मेरे पति हैं। उसकी तो कोई पति नहीं है, उसको तो कोई मेरे पति नहीं है कि कहाँ के है, कहाँ नहीं है। हम तो
ਉਹਦਾ ਵੀਡੀਓ ਦੇ ਵਿੱਚ ਸੀਗਾ ਜੀ।
वीडियो के बीच नहीं है वीर जी।
ਜੇ ਉਹ ਵੀਡੀਓ ਦੇ ਵਿੱਚ ਉਹਨਾਂ ਨੇ ਕੁੱਟਮਾਰ ਨਹੀਂ ਕੀਤੀ ਤਾਂ ਉਹਨਾਂ ਨੂੰ ਆਪਾਂ ਉਹਨਾਂ ਨੂੰ ਛੱਡੂ, ਕਾਨੂੰਨ ਆਪ ਹੀ ਛੱਡੂਗਾ ਜੇ ਉਹਨਾਂ ਨੇ ਨਹੀਂ ਕੁਝ ਕੀਤਾ। ਦੇਖੋ, ਤੁਸੀਂ ਕਿੰਨੇ ਸਾਲਾਂ ਦੇ ਰਹਿੰਦੇ ਹੋ ਇੱਥੇ? ਕਦੇ ਤੁਹਾਡੇ ਨਾਲ ਕੋਈ ਗੱਲਬਾਤ ਇਦੋਂ ਪਹਿਲਾਂ ਹੋਈ?
मैं पिंड में पिंड में मैं कितना रहते थे।
ਨਹੀਂ ਹੋਈ ਨਾ ਇਹ ਤੋਂ ਪਹਿਲਾਂ ਗੱਲ ਕੋਈ? ਹੋਰ ਵੀ 100 ਸਾਲ ਰਹੋ, ਪਰ ਜਦੋਂ ਤੁਸੀਂ ਧੱਕਾ ਕਰੋਗੇ ਉਦੋਂ ਤਾਂ ਫਿਰ ਜਵਾਬ ਤੁਹਾਨੂੰ ਮਿਲਣਾ ਹੀ ਮਿਲਣਾ ਬੀਬਾ।
ਹੱਕ ਨਹੀਂ ਬਣਦਾ ਸੀ ਇਹਨਾਂ ਦਾ ਹਟਾਉਣ ਦਾ। ਜਦੋਂ ਇਹ ਰੇਹੜੀਆਂ ਲਾਉਂਦੇ ਆ, ਇਹਨਾਂ ਦਾ ਹੱਕ ਨਹੀਂ ਬਣਦਾ ਸੀ। ਇਹ ਨਾਲ ਇਹਨਾਂ ਦਾ ਬੰਦੇ ਦੀ ਵੀਡੀਓ ਆਈ ਆ, ਉਹ ਤਾਂ ਚੱਕਿਆ ਗਿਆ। ਉਹਦੇ ਜਰੀਏ ਹੁਣ ਸਾਰੇ ਬੰਦੇ ਫੜੇ ਜਾਣਗੇ, ਅਸੀਂ ਉਹਨਾਂ ਨੂੰ ਕੀ ਜਾਣਦੇ ਬੰਦਿਆਂ ਨੂੰ?
वीर अपने रेड़ी में खड़ा न था वीर जी, रेड़ी में तो काम करना है तो तो रहेगा ही।
ਕੰਮ ਕਰਨ ਨੂੰ ਤੁਹਾਨੂੰ ਇੱਥੇ ਕੋਈ ਨਹੀਂ ਰੋਕਦਾ। ਕੰਮ ਕਰਨ ਨੂੰ ਨਾ ਤੁਸੀਂ ਕਿੰਨੇ ਸਾਲਾਂ ਤੋਂ ਰਹੇ ਹੋ, ਕੰਮ ਕਰਨ ਤੋਂ ਕਿਤੇ ਰੋਕਿਆ ਤੁਹਾਨੂੰ ਕਿਸੇ ਨੇ?
काम करना तो रहेगा।
की कुटमार की है।
उसको तो मेरे पति नहीं है।
सुनो, वो उसमें आपकी पति की वीडियो आई है।
वीडियो थे है नहीं वीडियो, अगर आएगा तो दिखा दीजिए।
ਦਿਖਾ ਦਿੰਦੇ
ਵੀਡੀਓ ਹੈਗੇ ਜੀ, ਬਕਾਇਦਾ ਵੀਡੀਓ ਹੈਗੀ ਆ, ਦੋ ਬੰਦਿਆਂ ਦੀ ਵੀਡੀਓ ਹੈ, ਦੋ ਬੰਦਿਆਂ ਨੂੰ ਪੁਲਿਸ ਪ੍ਰਸ਼ਾਸਨ ਕੱਲ ਲੈ ਕੇ ਗਿਆ ਚੱਕ ਕੇ।
उस ਸ਼ਨੀਵਾਰ ਕੇ शनिवार के वीर जी, मैं शनिवार के मैं जितिया व्रत रखती हूँ बच्चे वास्ते, बच्चे वास्ते व्रत रखते हैं मैं।
ਇਹ 'ਚ ਦੱਸੋ ਤੁਹਾਡਾ ਘਰ ਵਾਲਾ ਕਿਹੜਾ ਗਾ? ਵੀਡੀਓ ਦੇਖੋ ਤੁਸੀਂ, ਤੁਸੀਂ ਐਂ ਦੇਖੋ ਇਹ 'ਚ ਤੁਹਾਡਾ ਘਰ ਵਾਲਾ ਕਿਹੜਾ ਗਾ?
मेरे इसमें कोई घर वाला मेरे नहीं है।
ਕੱਲ ਇਹ ਜਿਹੜੇ ਕਾਨੂੰਨ ਲੈ ਕੇ ਗਈ ਆ ਪੁਲਿਸ, ਉਹ ਐਵੇਂ ਥੋੜੀ ਲੈ ਕੇ ਗਈ ਹੈ।
ਇਹ ਸਾਰੇ ਮਗਰਮੱਛ ਦੇ ਅੱਸੂ ਆ ਜੀ ਜਿਹੜੇ ਇਹ ਵਹਾ ਰਹੇ ਆ।
ਜੇ ਉਹਨਾਂ ਨੇ ਇੰਸਪੈਕਟਰ ਨੇ, ਐਸਐਚਓ ਨੇ ਵੀਡੀਓ ਦੇਖੀ ਹੈ, ਫੇਰ ਲੈ ਕੇ ਗਏ ਨੇ ਬੀਬਾ ਉਹ।
अगर गलती होगा ना, गलती होगा वीर जी तो मैंने भी सजाए दे देना, मैं भी लेने में तैयार हूँ।
ਜੇ ਤੁਸੀਂ ਜੇ ਤੁਹਾਡਾ ਆਦਮੀ ਜੇ ਤੁਹਾਡਾ ਆਦਮੀ ਨਹੀਂ ਹੋਊਗਾ ਕੁੱਟਮਾਰ ਦੇ ਵਿੱਚ, ਕੋਈ ਨਹੀਂ ਤੁਹਾਡੇ ਤੇ ਕਾਰਵਾਈ ਕਰੂਗਾ।
ਤੁਹਾਡੀ ਗਲਤੀ ਦੀ ਵੇਟ ਕਰੀਏ ਅਸੀਂ ਹੁਣ ਵੀ ਉਹਨਾਂ ਨੇ
नहीं, अगर मेरे अगर पति
ਤੁਹਾਡੇ ਤੇ ਕਾਰਵਾਈ ਕੋਈ ਨਹੀਂ ਹੋਣੀ।
नहीं नहीं नहीं
ਬਾਈ, ਉਹ ਕੱਲਾ ਬੰਦਾ ਕਮਾਉਣ ਵਾਲਾ ਸੀ, ਪਿਓ ਉਹਦਾ ਅੱਖਾਂ ਤੋਂ ਅੰਨਾ ਸੀਗਾ, ਠੀਕ ਹੈ? ਉਹ ਕੱਲਾ ਬੰਦਾ ਕਮਾਉਣ ਵਾਲਾ ਸੀ।
नहीं के जो मैं मेरे भी पंजाब में तरह से मैं यहाँ
ਦੇਖੋ ਦੇਖੋ
ਉਹ ਤੁਹਾਡੇ ਨਾਲ ਉਵੇਂ
शुरू से रह रही हूँ।
ਦੇਖੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜੇ ਤੁਹਾਡਾ ਪਤੀ ਇਹ ਵੀਡੀਓ ਦੇ ਵਿੱਚ ਹੋਇਆ ਤਾਂ ਫੁੱਲ ਕਾਰਵਾਈ ਹੋਊਗੀ, ਤੇ
ਹੋਣੀ ਚਾਹੀਦੀ ਆ।
हाँ, जे गलत किया उसको कार्रवाई कीजिए।
ਜੇ ਉਹ ਨਾ ਹੋਇਆ ਤਾਂ ਉਹ ਤੇ ਕਾਰਵਾਈ ਅਸੀਂ ਆਪ ਕਹਾਂਗੇ ਥਾਣੇ ਵੀ ਨਾ ਹੋਵੇ, ਤੇ ਜੇ ਉਹ ਵਿੱਚ ਹੋਇਆ ਅਸੀਂ 101% ਕਾਰਵਾਈ ਕਰਵਾਵਾਂਗੇ ਉਹਦੇ ਉੱਤੇ।
गलत, हाँ, तो जो गलत किया, जो गलत किया,
ਤੁਹਾਨੂੰ ਰਹਿਣ ਤੋਂ ਅਸੀਂ ਕਦੇ ਨਹੀਂ ਰੋਕਿਆ ਇੱਥੇ ਪੰਜਾਬ। ਤੁਸੀਂ ਕਦੋਂ ਦੇ ਰਹਿੰਦੇ ਹੋ? ਤੁਸੀਂ ਕਹਿੰਦੇ ਸਾਡੀ ਜਵਾਨੀ ਵੀ ਇੱਥੇ, ਬੱਚੇ ਵੀ ਅਸੀਂ ਇੱਥੇ ਆ, ਬੁਢਾਪਾ ਵੀ ਸਾਡਾ ਇੱਥੇ ਗਿਆ, ਇਹ ਕਹਿੰਦੇ ਤੁਸੀਂ ਗੱਲ।
हाँ, मेरे
ਤੇ ਪਰ ਤੁਸੀਂ ਐਂ ਦੇਖੋ, ਪੰਜਾਬ 'ਚ ਤੁਹਾਨੂੰ ਅੱਜ ਤੋਂ ਪਹਿਲਾਂ ਕਿਹਾ ਕਿਤੇ ਨੇ ਕੁਛ?
कभी नहीं कहा हूँ।
ਥਰਮਲ 94 ਦਾ ਥਰਮਲ ਆਇਆ ਵਾ, 94 ਦੇ ਤੁਸੀਂ ਇੱਥੇ ਬੈਠੇ ਹੋ, 94 ਦਾ ਥਰਮਲ ਆਇਆ, 94 95 ਤੁਸੀਂ ਇੱਥੇ ਆਏ ਹੋ, ਉਹਦਾ ਤੁਹਾਨੂੰ ਕਿਸੇ ਨੇ ਕੁਛ ਕਿਹਾ? ਨਹੀਂ ਕਿਹਾ ਨਾ। ਹੁਣ ਕਿਉਂ ਕਿਹਾ?
तो वही
ਤੁਹਾਡੇ ਘਰ ਵਾਲੇ ਨੂੰ ਹੁਣ ਕਿਉਂ ਚੱਕਿਆ? ਕਿਉਂਕਿ ਤੁਹਾਡੀਆਂ ਜਿਹੜੀਆਂ ਗਤੀਵਿਧੀਆਂ, ਜਿਹੜੀਆਂ ਕਾਰਵਾਈਆਂ, ਉਹ ਗਲਤ ਨੇ।
ये फोटो खींचा
ਤੁਸੀਂ ਬੱਚਿਆਂ ਤੇ, ਪੰਜਾਬੀਆਂ ਤੇ ਹਮਲਾ ਕਰਨ ਲੱਗੇ। ਦੇਖੋ, ਰੇਹੜੀ ਤੁਸੀਂ ਇੱਥੇ ਲਾਓ, ਉਹਦੇ ਨਾਲ ਰੇਹੜੀ ਲਾਉਣ ਤੇ ਤੁਸੀਂ ਰੋਕ ਨਹੀਂ ਸਕਦੇ ਕਿਸੇ ਨੂੰ।
आप, हाँ जी करके सब से रहे हैं।
ਨਹੀਂ ਇਹ ਅੱਛਾ, ਇੱਕ ਮਿੰਟ, ਇੱਕ ਮਿੰਟ ਖਾਲਸਾ ਜੀ, ਤੁਸੀਂ ਮੈਨੂੰ ਐਂ ਦੱਸੋ, ਜਦੋਂ ਤੁਸੀਂ ਇੱਥੇ ਰੇਹੜੀ ਲਾਉਣੇ ਹੋ, ਇਹਦੀ ਕੋਈ ਫੀਸ ਦਿੰਦੇ ਹੋ? ਮਹਿਕਮੇ ਨੂੰ ਫੀਸ ਦਿੰਦੇ ਹੋ? ਕਿਸੇ ਕਮੇਟੀ ਨੂੰ ਫੀਸ ਦਿੰਦੇ ਹੋ? ਇਹ ਸਾਂਝਾ ਥਾਂ ਤੇ ਤੁਸੀਂ ਦੂਜੇ ਨੂੰ ਕਿਉਂ ਨਹੀਂ ਲਾਉਣ ਦਿੰਦੇ ਪੰਜਾਬੀਆਂ ਨੂੰ ਨਾਲ?
वीर जी, मैं कभी नहीं रोकी हूँ।
ਆ ਇੱਥੇ ਮੁੰਡੇ ਦੀ ਅਸੀਂ ਕੱਲ ਰੇਹੜੀ ਲਵਾਈ, ਉਹ ਕਹਿੰਦੇ ਮੇਰੀ ਨਾਲ ਲਾਉਣ ਨਹੀਂ ਦਿੱਤੀ ਰੇਹੜੀ।
पानी बाढ़ आया था वीर जी, पंजाब में बाढ़ आया ना,
ਹਾਂ,
ਪੰਜਾਬੀ ਬੰਦਾ ਸੀ ਬਾਈ, ਪੰਜਾਬੀ ਬੰਦੇ ਨੂੰ ਰੇੜੀ ਲਾਉਣ
पंजाबी में बचे।
ਦੇਖੋ ਬੀਬਾ, ਗੱਲ ਦਲੀਲ ਨਾਲ ਹੋਊਗੀ।
ਨਾਲ।
ਜੇ ਤੁਹਾਡਾ ਬੱਚਾ, ਤੁਹਾਡਾ ਘਰ ਵਾਲਾ ਸਹੀ ਆ ਤਾਂ ਉਹਨੂੰ ਇਹ ਨਹੀਂ ਪੁਲਿਸ ਵੀ ਕੁੱਟ-ਕੁੱਟ ਮਾਰ ਦੂ ਉਹਨੂੰ।
हाँ, मैं वही मैं कह रहा है, जो गलत किया उसको सजाए दीजिए, जो गलत किया उसको सजाए दीजिए।
ਜੇ ਗਲਤ ਹੈ ਪਰ ਕੋਈ ਗੱਲ ਨਹੀਂ, ਫਿਰ ਉਹ ਸਾਹਮਣੇ ਆਜੂ ਸਾਰਾ ਕੁਝ। ਉਹ ਪੁਲਿਸ ਦਾ ਮੈਟਰ ਆ, ਉਹ ਕਾਰਵਾਈ ਆ, ਉਹ ਆਪ ਜੇ ਉਹ ਅਸੀਂ ਨਹੀਂ ਛੁਡਾ ਸਕਦੇ।
ਵਿਸ਼ਵਾਸ ਦਵਾ इन्वेस्टिगेशन बात सुनो, अब उन्होंने विश्वास दिवा दिया ना।
ਨਹੀਂ
आपके घर वाला वीडियो में नहीं है?
वीडियो में नहीं है, वीडियो देख लीजिए, सारे वीडियो देख लीजिए।
प्रशासन देखे उसकी शक्ल देखे, वीडियो देखे।
ਮੇਰਾ ਪਿੰਡ ਜੀ ਲਹਿਰਾ ਮੁਹੰਮਦ ਪਿੰਡ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਜੁਗਰਾਜ ਸਿੰਘ। ਮੈਂ
ਹੋਇਆ ਕੀ ਆ ਔਰ ਜੋ ਹਾਲਾਤ ਪੰਜਾਬ 'ਚ ਨਜ਼ਰ ਆ ਰਹੇ ਨੇ?
ਇਹ ਬਹੁਤ ਹੀ ਹੁਸ਼ਿਆਰਪੁਰ ਬਹੁਤ ਹੀ ਮੰਦਭਾਗਾ ਹੋਇਆ ਜਿਹੜਾ ਹੁਸ਼ਿਆਰਪੁਰ ਬੱਚੇ ਨੂੰ ਮਾਰਿਆ। ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ, ਸਬਜ਼ੀ ਮੰਡੀ, ਮੁੰਡਾ ਤੇ ਅਮਰੂਦ ਲੈਣ ਲੱਗਿਆ। ਉਹ ਕਹਿੰਦੇ ਜੀ 40 ਰੁਪਏ ਅਮਰੂਦ ਦਾ ਮੁੰਡਾ ਬੱਚਾ ਬੈਠਾ ਸੀਗਾ, 40 ਰੁਪਏ ਲੈ ਤੇ ਪੈਸੇ ਦੇ ਤੇ ਉਹਨੇ ਜਦੋਂ ਟਰੈਕਟਰ ਤੇ ਬੈਠਣ ਲੱਗਿਆ ਤੇ ਉਹਨਾਂ ਨੇ ਗਰਨੇਡ ਪੂਰੀ ਸਿੱਟ ਤੇ ਰੇਹੜੀ ਪੂਰੀ ਸਿੱਟਤੀ, ਤੇ ਜਦੋਂ ਟਰੈਕਟਰ ਤੋੜਨ ਲੱਗਿਆ ਤਾਂ ਉਦੋਂ ਕਲੱਚ ਤੋਂ ਪੈ ਚੱਕਿਆ ਗਿਆ, ਤਾਂ ਕਿ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ, ਮੰਦਭਾਗਾ ਜਦੋਂ ਕਿ ਸਿਰ 'ਚ ਵੱਟੇ ਮਾਰ ਮਾਰ ਕੇ ਬਹੁਤ ਮਾਰੇ ਜੀ।
ਕਿੰਨੇ ਜਣੇ ਸੀ?
ਉਹ ਤਾਂ 10-12 ਬੱਚੇ ਸੀਗੇ ਜੀ, ਕਿੰਨੇ ਸੀ ਰੇਹੜੀਆਂ ਵਾਲੇ ਸਾਰੇ ਲੱਗ ਨਾਲ ਜੀ।
ਇਹਨਾਂ ਦਾ ਇੱਕ
ਇੱਕ ਸ਼ਹਿਰ ਦੇ ਭਈਆਂ ਦਾ ਜੀ।
ਤੇ ਸਾਡੇ ਇੱਥੇ ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ ਜਿਹੜੇ ਧਰਨਾ?
ਅੱਜ ਤਾਂ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇੱਥੋਂ ਜੀ, ਕੋਈ ਇੱਥੇ ਰੇਹੜੀ ਨਹੀਂ ਲੱਗਣ ਦੇਣੀ। ਕੱਲ੍ਹ ਬਹੁਤ ਗੁੰਡਾਗਰਦੀ ਹੋ ਰਹੀ ਹੈ ਜੀ।
ਗੁੰਡਾਗਰਦੀ ਬਾਹਲੀ ਹੋਈ
ਅਸੀਂ ਕੱਲ੍ਹ ਸਾਰੇ ਰੇਹੜੀਆਂ ਤੋਂ ਭਜਾ ਦੀ ਕੱਟ ਕੀਤੇ ਪਿੰਡ ਦਾ 600-500 ਬੰਦੇ ਦਾ ਕੱਟ ਸੀਗੇ ਕੱਲ੍ਹ। ਤੇ ਜਿਵੇਂ ਕੋਈ ਪ੍ਰਸ਼ਾਸਨ ਅਸੀਂ 307 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ, ਜਿੰਨੇ 307 ਨਾ ਕੀਤਾ ਉਹਨੇ ਜਿਹੜਾ ਅਸੀਂ ਗਾਹਾਂ ਬੀਟ ਕਰਾਂਗੇ।
307 ਬਣਦੀ ਹੈ ਜੀ,
ਪਿੰਡ ਦੀ ਪੰਚਾਇਤ ਨੇ, ਗੈਰੀ ਭਾਗੀ ਨੇ ਮਤਾ ਪਾਸ ਕੀਤਾ ਗਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ ਇੱਥੇ ਜ਼ਮੀਨ ਨਾ ਲੈ ਸਕੇ, ਕੋਈ ਮਤਾ ਪਾਸ ਕੀਤਾ ਇਹਨਾਂ ਦਾ।
ਹਾਂਜੀ ਇੱਥੇ ਵੀ। ਹਾਂ ਜੀ, ਅਸੀਂ ਵੀ ਅਸੀਂ ਵੀ ਇਹੀ ਕੁਝ ਭਾਲਦੇ ਹਾਂ ਜੀ, ਵੀ ਇੱਥੇ ਕੁਛ ਨਾ ਹੋਣਾ ਚਾਹੀਦਾ।
ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਿੰਡ ਦੀ ਪੰਚਾਇਤ ਨਾਲ ਗੱਲ ਕਰੋਗੇ?
ਹਾਂ ਜੀ, ਮੈਂ ਵੀ ਸਾਬਕਾ ਐਮਸੀ ਹਾਂ ਜੀ। ਹਾਂਜੀ।
ਤੇ ਕੀ ਚਾਹੁੰਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਗਾ ਵੀ?
ਅੱਜ ਤਾਂ ਇਹ ਕਹਿੰਦੇ ਭਈਆਂ ਨੂੰ ਭਜਾਉਣਾ ਚਾਹੀਦਾ ਜੀ, ਇੱਥੇ ਰਹਿਣੇ ਚਾਹੀਦੇ। ਇਹਦੇ ਨਾ ਜ਼ਮੀਨ ਹੋਣੀ ਚਾਹੀਦੀ, ਨਾ ਪਲਾਟ ਦੇ ਨਾ ਹੋਣੇ ਚਾਹੀਦੇ, ਇਹਨਾਂ ਇੱਥੇ ਰੇਹੜੀ ਤੇ ਲੱਗਣੀ ਦੇਣੀ ਇਹਨਾਂ ਦੀ।
ਮੇਰਾ ਪਿੰਡ ਲਹਿਰਾ ਸੰਧਾ, ਕਰਮੀ ਸਿੱਧੂ, ਇੰਪਲਾਈ ਸੰਘਰਸ਼ ਯੂਨੀਅਨ ਦਾ ਬਿਜਲੀ ਬੋਰਡ ਦਾ ਸੂਬਾ ਪ੍ਰਧਾਨ। ਬੇਨਤੀ ਇਹ ਹੈ ਬਾਈ ਵੀ ਸਾਡੇ ਹਰ ਇੱਕ ਜਿਹੜਾ ਇੱਥੇ ਕੋਈ ਭਾਵੇਂ ਉਹ ਪ੍ਰਵਾਸੀ ਆ ਭਾਵੇਂ ਕੋਈ ਵੀ ਆ, ਸਾਡੇ ਕੰਨੀ ਉਹ ਰਹਿਣ ਜੀ ਸਦਕੇ ਰਹਿਣ, ਪਰ ਜਿਹੜਾ ਉਹ ਆ ਅੰਤਕ ਮਚਾਇਆ ਉਹਨਾਂ ਨੇ, ਇਹ ਬਹੁਤ ਗਲਤ ਗੱਲ ਆ। ਗਲਤ ਗੱਲ ਇਹ ਆਏ ਆ ਵੀ ਜਿਹੜੀ ਇੱਥੋਂ ਵਾਲੀ ਲੜਾਈ ਸਾਰੇ ਪੰਜਾਬ 'ਚ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖੀ ਆ ਵੀ 20 ਰੁਪਈਆ ਪਿੱਛੇ ਸਿਰਫ ਜਿਹੜਾ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਤਾ, ਪਾੜਿਆ ਕਾਹਦੇ ਨਾਲ? ਬੱਟੇ ਨਾਲ। ਬੱਟਾ ਮਾਰ ਮਾਰ ਕੇ ਉਹਦੇ ਸਿਰ ਪਾੜਤਾ। ਤੇ ਉੱਤੋਂ ਪੁਲਿਸ ਨੇ ਬੁੱਧਵਾਰ ਤੋਂ ਲੈ ਕੇ ਅੱਜ ਤੁਸੀਂ ਐਂ ਦੇਖ ਲਓ ਵੀ ਸੋਮਵਾਰ ਆ ਗਿਆ, 5 ਦਿਨ ਹੋ ਗਏ, ਹਜੇ ਕੋਈ ਕਾਰਵਾਈ ਨਹੀਂ। ਕੱਲ ਜਦੋਂ ਅਸੀਂ ਇੱਥੇ ਇਕੱਠ ਕਰਿਆ, ਇਕੱਠ ਕਰਕੇ ਅਸੀਂ ਪੁੱਛੋ ਗਏ ਆ ਐਸਐਸਓ ਕੋਲੇ, ਉਹਨਾਂ ਨੇ ਨਾਲ ਦੀ ਨਾਲ ਫੋਰਸ ਭੇਜੀ ਆਪਦੇ ਇੱਥੋਂ ਬੰਦੇ ਜਿਹੜੇ ਇਹਨਾਂ ਦੇ ਸੀਗੇ, ਜਿਹਨਾਂ ਨੇ ਕਾਰਵਾਈ ਕਰੀ ਸੀ ਜਾਂ ਜਿਹੜੇ ਉਹਦੇ ਵਿੱਚ ਆਉਂਦੇ ਸੀਗੇ, ਉਹਨਾਂ ਤੇ ਵੀ ਉਹਨਾਂ ਨੂੰ ਲੈ ਕੇ ਗਏ ਆ ਉਹ। ਪਰ ਜੇ ਹੁਣ ਇਹ ਕਹਿੰਦੇ ਆ ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਸ ਨੂੰ ਅਸੀਂ 751 ਦਾ ਰੂਪ ਦੇਵਾਂਗੇ ਜਾਂ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਤੇ ਫਿਰ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਤਾਂ ਪਹਿਲਾਂ ਹੀ ਬੱਤਰ ਨੇ ਤੇ ਹੋਰ ਵੀ ਬੱਤਰ ਹੋਣਗੇ, ਕਿਉਂਕਿ ਜਿਹੜਾ ਗੁੱਸਾ ਹੈਗਾ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਪਿਆ। ਜੇ ਕੋਈ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਪ੍ਰਵਾਸੀ, ਸਾਨੂੰ ਉਹਤੇ ਕੋਈ ਇਤਰਾਜ਼ ਨਹੀਂ, ਆਪਦਾ ਰਹੇ, ਪਰ ਜੇ ਉਹ ਸਾਡੇ ਸਿਰ ਪਾੜਨਗੇ, ਸਾਡੀਆਂ ਧੀਆਂ ਭੈਣਾਂ ਨੂੰ ਕੁੱਟਣਗੇ, ਆਸ਼ਕੀਆਂ ਕਰਨਗੇ, ਸਾਡੇ ਬੱਚਿਆਂ ਦੇ ਜਿਹੜਾ ਤੁਸੀਂ ਹੁਸ਼ਿਆਰਪੁਰ ਦੇਖਿਆ ਉਹ ਇਹੋ ਜਿਹੇ ਕੇਸ ਕਰਨਗੇ, ਤਾਂ ਅਸੀਂ ਇੱਥੇ ਨਾ ਤਾਂ ਇਹਨਾਂ ਨੂੰ ਰਹਿਣ ਦੇਣਾ ਬਾਈ ਤੇ ਨਾ ਅਸੀਂ ਰਹਿਣ ਦਈਏ। ਇਹ ਸਾਡੇ ਪਿੰਡਾਂ ਵਾਲਿਆਂ ਦੇ ਫੈਸਲੇ ਰੱਖ ਲਓ, ਕਮੇਟੀਆਂ ਦੇ ਫੈਸਲੇ ਰੱਖ ਲਓ। ਦਿਨੋਂ ਦਿਨ ਇਹ ਹਜੇ ਮੁਹਿੰਮ ਇਹ ਜਿਹੜੀ ਆ ਇਹ ਚੱਲੀ ਆ, ਇਹਨੇ ਬਹੁਤ ਭਖਣਾ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਕਰਦਾ ਵੀ ਜਿਹੜੇ ਬੰਦੇ ਤੇ ਕਾਰਵਾਈ, ਜਿੰਨੀ ਕਾਰਵਾਈ ਬਣਦੀ ਆ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨ, ਜੇ ਮਾਹੌਲ ਨੂੰ ਠੀਕ ਰੱਖਣਾ। ਜੇ ਮਾਹੌਲ ਨੂੰ ਇਹਨਾਂ ਨੇ ਆਪਾਂ ਪੰਜਾਬ ਸਰਕਾਰ ਨੇ ਤੇ ਜਾਂ ਪ੍ਰਸ਼ਾਸਨ ਨੇ ਖਰਾਬ ਕਰਨਾ, ਫਿਰ ਉਹਨਾਂ ਦੇ ਹੱਥ 'ਚ। ਸਾਡਾ ਸਟੈਪ ਕੋਈ ਨਹੀਂ, ਸਾਡਾ ਸਟੈਪ ਇਹ ਆ, ਅਸੀਂ ਕਹਿੰਦੇ ਵੀ ਕਾਨੂੰਨ ਆਪਦੇ ਹਿਸਾਬ ਨਾਲ ਕਾਰਵਾਈ ਕਰੇ। ਜੇ ਨਹੀਂ ਕਰਦੇ ਕਾਰਵਾਈ ਤਾਂ ਸਾਡਾ ਜਿਹੜਾ ਪਿੰਡਾਂ ਦਾ ਏਕਾ, ਉਹ ਇਕੱਠ ਜਿਵੇਂ ਪਹਿਲਾਂ ਹੋਇਆ ਸੀ ਉਹ ਦੁਬਾਰੇ ਵੀ ਹੋਊਗਾ, ਉਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਲੋਕ ਆਪ ਮੁਹਾਰੇ ਹੋਏ ਵੇ ਆ। ਇਹ ਤੁਸੀਂ ਇਹ ਗੱਲ ਨੂੰ ਨਾ ਇਹਨੂੰ ਮੰਨਣਾ ਪੈਣਾ, ਲੋਕ ਆਪ ਮੁਹਾਰੇ ਹੋਏ ਵੇ ਆ। ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਸੀ ਇੱਥੋਂ ਇਹਨਾਂ ਨੂੰ ਕਹਿ ਕੇ ਨਾਲ ਦੀ ਨਾਲ ਇਹਨਾਂ ਨੂੰ ਤੋਰਿਆ ਗਿਆ ਵੀ ਤੁਸੀਂ ਇੱਥੋਂ ਨਿਕਲ ਜਾਓ, ਨਹੀਂ ਤੁਹਾਡਾ ਨੁਕਸਾਨ ਹੋਣਾ। ਇਹ ਬਚਾਏ ਗਏ ਆ ਲੋਕਾਂ ਤੋਂ, ਪਰ ਇਹ ਮੰਨਣ ਭਾਵੇਂ ਨਾ ਮੰਨਣ, ਇੱਥੇ ਕਿਸੇ ਦੀ ਕੁੱਟਮਾਰ ਨਹੀਂ ਹੋਈ। ਇਹਨਾਂ ਦੀ ਜੇ ਚਾਹੁੰਦੇ ਪਿੰਡਾਂ ਵਾਲੇ ਉਹਨਾਂ ਦੀ ਕੁੱਟਮਾਰ ਵੀ ਕਰ ਸਕਦੇ ਸੀ, ਪਰ ਕਿਸੇ ਨੇ ਇਹੋ ਜਿਹਾ ਹੱਥ ਹੀ ਨਹੀਂ ਚੱਕਿਆ ਕਿਸੇ ਤੇ। ਉਹ ਉਹਨਾਂ ਨੂੰ ਰੇਹੜੀਆਂ ਲੈ ਕੇ ਖਾਲੀ ਕਰਵਾ ਕੇ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਆਪਦੇ ਭਾਈ ਘਰੋਂ ਘਰ ਜਾਓ, ਕਿਉਂਕਿ ਇੱਥੇ ਨੁਕਸਾਨ ਹੋਣ ਦਾ ਖਦਸ਼ਾ ਸੀਗਾ। ਇਹ ਗੱਲ ਹੈ।
ਪਿੱਛੇ ਕੋਈ ਉਹ ਸੀਗਾ ਪ੍ਰਵਾਸੀ, ਜਿੱਥੇ ਕਿ ਇੱਕ ਵਾਰੀ ਅੱਡਾ ਲਾ ਲੈਂਦੇ ਆ, ਉੱਥੇ ਕਿਸੇ ਨੂੰ ਖੜਨ ਨਹੀਂ ਦਿੰਦੇ, ਬਹੁਤ ਧੱਕਾਸ਼ਾਹੀ ਕਰਦੇ ਆ ਉਹ ਪੰਜਾਬੀ ਉਹਨਾਂ ਨੂੰ। ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਵਾਰ ਕਰਿਆ, ਉਹਨਾਂ ਦਾ ਕੋਈ 5-4 ਰੁਪਈਆ ਰੇਟ ਪਿੱਛੇ ਕੋਈ ਉਹ ਹੋਈ ਆ।
ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ, ਪੁੱਤਰ ਹਰਦੇਵ ਸਿੰਘ, ਪਿੰਡ ਲਹਿਰਾ ਮੁਹੱਬਤ।
ਕੀ ਲੱਗਦਾ ਦਹਿਸ਼ਤ ਪ੍ਰਵਾਸੀਆਂ ਨੇ ਹੀ ਪੰਜਾਬੀਆਂ ਨੂੰ ਦੇ ਰੱਖੀ ਹੈਗੀ ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਉਹਨਾਂ ਨੂੰ?
ਹਾਂਜੀ, ਦਹਿਸ਼ਤ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਜੀ ਇਹਨਾਂ ਨੇ। ਮੰਨ ਲਓ ਇੱਥੇ ਹੁਣ ਅੱਜ ਆਹ ਦੇਖ ਲਓ, ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇਹੜੀ ਸੀਗੀ, ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ। ਅੱਜ ਹੁਣ ਕੱਲ੍ਹ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਹੀ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇਹੜੀ ਦੁਕਾਨਦਾਰੀ ਜਿਹੜੀ ਲਾਈ ਹੈ।
ਤੇ ਜਾਮ ਵੀ ਕੀਤਾ ਸੀਗਾ ਫਿਰ ਰੋਸ ਜ਼ਾਹਰ ਕਰਦੇ ਪਿੰਡ ਲਹਿਰਾ ਮੁਹੱਬਤ ਵਾਲਿਆਂ ਨੇ ਰੋਡ?
ਇਹ ਜਾਮ ਤਾਂ ਹਜੇ ਨਹੀਂ ਹੋਇਆ ਜੀ, ਹਜੇ ਕਿਰਾਂ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ, ਉਹ ਚੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ, ਜੇ ਆਖਿਰ ਬਾਅਦ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ।
ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ, ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੈਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਹੜੀ ਲਾਉਣ ਤੋਂ ਵੀ ਸ਼ਰਮਾਉਂਦਾ ਗਾ, ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹੋਇਆ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ, ਪਰ ਫਿਰ ਕਿਉਂ ਜ਼ਰੂਰਤ ਪੈਂਦੀ ਇਹਨਾਂ ਦੀ?
ਇਹ ਜਿਹੜੀ ਵਾਰਡਿੰਗ ਆ ਬਸ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ।
ਠੀਕ ਹੈ ਨਾ ਜੀ? ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲਓ, ਕੰਮ ਕਿਹੜਾ ਨਹੀਂ ਕਰਦਾ ਪੰਜਾਬੀ? ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ। ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀ ਨੂੰ ਨਾਕਾਮ ਕੀਤਾ ਜਾ ਰਿਹਾ, ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈਗਾ। ਇਸੇ ਕਰਕੇ ਲਈ ਵੀ ਉਹ ਬੰਦੇ ਆਪਦੇ ਉਸ ਤੋਂ ਹੋ ਜਾਂਦੇ ਨੇ। ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੌਣ ਨਹੀਂ ਕਰਦਾ, ਸਾਰੇ ਹੀ ਕਰਦੇ, ਲੇਕਿਨ ਜਦੋਂ ਇੱਕ ਥਾਂ ਇਹ ਹਾਵੀ ਹੋ ਜਾਂਦੇ ਨੇ, ਉਸ ਤੋਂ ਫਿਰ ਕੋਈ ਭਾਈਚਾਰਾ ਮਾੜਾ ਜਿਹਾ ਪਿੱਛੇ ਵੀ ਹਟ ਜਾਂਦਾ ਹੈ।
ਜੀ, ਕੀ ਨਾਮ?
ਗੁਰਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਲਹਿਰਾ ਮੁਹੱਬਤੀ ਆਹੀ ਪਿੰਡ ਆ ਸਾਡਾ।
ਕੀ ਹੋਈ ਹੈ, ਤੁਸੀਂ ਅੱਜ ਇਕੱਠੇ ਹੋਏ ਹੋ ਇੱਥੇ?
ਇਹ ਬਈ ਪਹਿਲਾਂ ਤਾਂ ਅਸੀਂ ਇਕੱਠੇ ਇਸ ਮਕਸਦ ਨਾਲ ਹੋਏ ਸੀ ਵੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਭਈਆਂ ਨੇ ਛੋਟੇ ਬੱਚੇ ਦੀ ਮੰਨ ਲਓ ਹੱਤਿਆ ਕਰੀ ਹੈ, ਉਹਦੇ ਸੰਬੰਧ 'ਚ ਹੀ ਇਕੱਠੇ ਹੁੰਦੇ ਸੀ। ਪਰ ਉਸ ਤੋਂ ਬਾਅਦ ਹੀ ਸਾਡੇ ਪਿੰਡ ਘਟਨਾ ਘਟ ਗਈ ਬਈ। ਇਹ ਬੁੱਧਵਾਰ ਨੂੰ ਸਾਡੇ ਪਿੰਡ ਦਾ ਮੁੰਡਾ ਜੀ ਸਤਨਾਮ ਸਿੰਘ, ਉਹ ਆਪਦਾ ਕੰਮਕਾਰ ਕਰਕੇ ਆ ਰਿਹਾ ਜੀ, ਭੱਠੇ ਤੇ ਲੱਗਿਆ ਹੋਇਆ, ਟਰੈਕਟਰ ਚਲਾਉਂਦਾ ਭੱਠੇ ਵਾਲਿਆਂ ਦਾ। ਉਹਨੇ ਇੱਥੋਂ ਰੇਹੜੀ ਦੇ ਉੱਤੋਂ ਅਮਰੂਦ ਲਏ ਆ ਜਿਹੜੀ ਉਦੋਂ ਇਹਦਾ ਬਿਹਾਰੀ ਦਾ ਮੁੰਡਾ ਬੈਠਾ ਸੀ, ਉਹਨੇ ਰੇਟ ਪੁੱਛਿਆ ਸਾਡੇ ਪਿੰਡ ਵਾਲੇ ਮੁੰਡੇ ਨੇ, ਉਹ ਕਹਿੰਦਾ ਵੀ 40 ਰੁਪਏ ਕਿਲੋ ਹੈ ਜੀ। ਉਹਨੇ 40 ਦੇ ਹਿਸਾਬ ਨਾਲ ਬਈ ਪੈਸੇ ਦੇ ਦਿੱਤੇ ਉਹਨੂੰ। ਜਦੋਂ ਉਹਨੂੰ ਦੂਜੇ ਪਾਸੇ ਉਹਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ, ਉਹ ਕਹਿੰਦਾ ਵੀ 60 ਰੁਪਏ ਹੈ। ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ 40 ਦੇ ਹਿਸਾਬ ਨਾਲ ਰੇਟ ਕਰਿਆ ਜੀ, 40 ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨਾ। ਫਿਰ ਉਹਨਾਂ ਨੇ ਉਹਨੂੰ ਗਾਲੀ ਗਲੋਚ ਕਰੀ ਜੀ, ਗਾਲੀ ਗਲੋਚ ਕਰੀ। ਜਦੋਂ ਉਹ ਤੁਰਨ ਲੱਗਿਆ, ਉਹਨੇ ਟਰੈਕਟਰ ਆਪਦਾ ਸਟਾਰਟ ਕਰ ਲਿਆ। ਇਹਨਾਂ ਨੇ ਪਹਿਲਾਂ ਕਰੇਟ ਮੂਹਰੇ ਸਿੱਟ ਤੇ, ਫਿਰ ਰੇਹੜੀ ਮੂਹਰੇ ਸਿੱਟਤੀ, ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇਹੜੀ ਦੇ ਉੱਤੇ ਟਰੈਕਟਰ ਚੜ੍ਹ ਗਿਆ। ਇਹਨਾਂ ਨੇ ਮੂਹਰੇ ਸਿੱਟੀ ਆ ਰੇਹੜੀ ਉਹ। ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦਿਸ ਹੀ ਰਹੇ, 8-9 ਬੰਦੇ ਸੀ ਬਾਈ ਬਿਹਾਰੀ। ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ, ਉਹਦਾ ਸਿਰ ਕੁੱਟਿਆ ਗਿਆ ਪੂਰਾ ਤੇ ਬੰਦਾ ਯਾਨੀ ਹਜੇ ਵੀ ਹਸਪਤਾਲ ਦੇ ਵਿੱਚ ਐਡਮਿਟ ਹੀ ਆ ਉਹ।
ਕਿੰਨੇ ਕਦੋਂ ਦੀ ਘਟਨਾ ਹੈ
ਇਹ? ਬੁੱਧਵਾਰ ਦੀ ਘਟਨਾ ਜੀ, ਰਾਤ ਨੂੰ ਕਰੀਬ 8:30 ਪੌਣੇ 9 ਵਜੇ ਦੀ ਹੈ। ਧਰਨੇ ਦਾ ਕੋਈ ਪ੍ਰੋਗਰਾਮ ਨਹੀਂ ਜੀ। ਜੇ ਪ੍ਰਸ਼ਾਸਨ ਕਾਰਵਾਈ ਕਰੂਗਾ ਫਿਰ ਤਾਂ ਨਹੀਂ ਧਰਨਾ ਲਾਉਂਦੇ, ਜੇ ਨਾ ਕਰੀ ਫਿਰ ਅਸੀਂ ਲਾਵਾਂਗੇ ਬਾਈ।
ਕਿੰਨੇ ਬੰਦਿਆਂ ਦੇ ਖਿਲਾਫ ਤੁਹਾਡਾ ਰੋਸ ਹੈ?
ਰੋਸ ਤਾਂ ਬਈ ਤਾਂ ਪੁਲਿਸ ਨੇ ਕਲੀਅਰ ਕਰਨੇ ਆ ਜੀ। ਵੈਸੇ ਵੀਡੀਓ 4-5 ਬੰਦੇ ਕਲੀਅਰ ਦਿਸ ਰਹੇ ਆ, ਉਹ 8-9 ਬੰਦੇ ਆ। ਸਾਨੂੰ ਨਾਂ ਤਾਂ ਕਿਸੇ ਦਾ ਪਤਾ ਨਹੀਂ। ਨਹੀਂ, ਹਜੇ ਕਿਸੇ ਦੀ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ, ਸਾਰੇ ਬੰਦਿਆਂ ਤੇ 307 ਦਾ ਪਰਚਾ ਦਰਜ ਹੋਵੇ, ਸਾਰੇ ਬੰਦੇ ਅਰੈਸਟ ਹੋਣ, ਗਾਹਾਂ ਨੂੰ ਮੰਨ ਲਓ ਸਬਕ ਮਿਲ ਸਕੇ। ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ। ਸਾਡੀ ਕਮੇਟੀ ਬਣੀ ਹੈ ਕੱਲ 17 ਮੈਂਬਰੀ, ਉਹਦੇ ਚ ਪਰਿਵਾਰਕ ਮੈਂਬਰ ਵੀ ਹੈ। ਫਿਰ ਜਿਵੇਂ ਸਾਰਿਆਂ ਦਾ ਵਿਚਾਰ ਹੋਊਗਾ ਉਵੇਂ ਅਸੀਂ ਸਟੈਪ ਬਾਈ। ਹਾਂ, ਸਾਰਾ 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 ਪਿੰਡ ਸਾਡੇ ਨਾਲ ਹੈ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ। ਅੱਜ ਆਪਣਾ ਬਾਈ ਲੱਖੇ ਸਿਧਾਣੇ ਦਾ ਵੀ ਫੋਨ ਆਇਆ, ਉਹ ਵੀ ਸਾਡੇ ਨਾਲ ਹੈ। ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ।
ਜੀ, ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇਗੇ, ਜਿਹੜੇ ਕਿ ਪ੍ਰਵਾਸੀ ਨੇਗੇ ਉਹਨਾਂ ਨੂੰ ਜਿਹੜੀ ਪ੍ਰਾਪਰਟੀ ਨਹੀਂ ਦਿੱਤੀ ਜਾਣੀ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਚੀਜ਼ ਨੂੰ?
ਨਹੀਂ, ਅਸੀਂ ਉਹਦੇ ਨਾਲ ਸਹਿਮਤ ਹਾਂ ਬਾਈ ਜੀ। ਗੱਲ ਕਰ ਵੀ ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਬਾਹਲੇ ਬੈਠੇ ਬਈ, ਸਾਡੇ ਪਿੰਡ ਦਾ 2000 2500 ਇਹਨਾਂ ਦੀ ਵੋਟ ਹੀ ਬਣਾਈ ਪਈ ਹੋਊਗੀ, ਘਰ ਲਈ ਬੈਠੇ ਆ ਸਾਰੇ। ਉਹਦੇ ਤੇ ਵੀ ਅਸੀਂ ਕਰ ਰਹੇ ਹਾਂ ਜੀ ਡਿਸਕਸ ਵੀ ਜਿਵੇਂ ਹੁਣ ਵੋਟਾਂ ਦੀ ਛਟਾਈ ਹੋਣੀ ਆ, ਉਹਦੇ 'ਚ ਅਸੀਂ ਕਰਾਂਗੇ ਇਹ ਪੱਖ ਤੇ ਵੀ।
ਵਾਲਾ ਦੋਸਤ ਆ ਜੀ, ਫਿਰ ਆਪਣੇ ਪੰਜਾਬੀਆਂ ਦੇ ਸਿਰ ਹੀ ਆਉਂਦਾ।
ਹਾਂ ਬਈ, ਉਹ ਤਾਂ ਲੋਕਲ ਬੰਦਿਆਂ ਨੇ ਹੀ ਬਣਵਾਈਆਂ ਜੀ, ਉਹ ਤਾਂ ਹੁਣ ਬਾਹਰੋਂ ਆ ਕੇ ਤਾਂ ਨਹੀਂ। ਉਹ ਤਾਂ ਇੱਕ ਘਰ 'ਚ ਹੋ ਸਕਦਾ 50-50 ਵੋਟਾਂ ਬਣੀਆਂ ਪਈਆਂ ਹੁਣ, ਉਹ ਪੜਤਾਲ ਕਰਾਵਾਂਗੇ ਜੀ ਅਸੀਂ।
ਜਿਹੜੇ ਆਪਣੇ ਇਹ ਜਿਹੜੇ ਵੋਟਾਂ ਦੀ ਖਾਤਰ ਇਸ ਤਰ੍ਹਾਂ ਲੋਕ ਵੋਟਾਂ ਬਣਾ ਦਿੰਦੇ।
ਜਾਂ ਹੋਰ ਫਿਰ ਦੋਸ਼ੀ ਤਾਂ ਉਹ ਵੀ ਇਸ ਕੰਮ ਦੇ।
ਬਿਲਕੁਲ ਹੈਗੇ ਆ ਬਈ, ਸਾਰੇ ਬੰਦੇ ਜ਼ਿੰਮੇਵਾਰ ਆ ਜਿਹੜੇ ਗਲਤ ਬੰਦਿਆਂ ਦੀ ਸਪੋਰਟ ਕਰਦੇ ਆ।
ਖੜੇ ਹੋ, ਇੱਥੇ ਵੀ ਪ੍ਰਵਾਸੀ ਰੇਹੜੀਆਂ ਲਾ ਕੇ?
ਹਾਂਜੀ ਹਾਂ, ਇੱਥੇ ਹੀ।
ਇਹ ਕੱਲ੍ਹ ਬੰਦ ਕਰਾਈਆਂ ਜੀ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ੍ਹ ਰੇਹੜੀਆਂ ਬੰਦ ਕਰਾਈਆਂ। ਇੱਥੇ ਅੱਜ ਸਾਡੇ ਪੰਜਾਬੀ ਬੰਦਿਆਂ ਦੀਆਂ ਰੇਹੜੀਆਂ ਲੱਗੀਆਂ।
ਬਾਕੀ ਜਿਹੜੀਆਂ ਇਹ ਰੇਹੜੀਆਂ ਤੁਸੀਂ ਇਸ ਰੋਡ ਦੇ ਉੱਤੇ ਲੱਗ ਰਹੀਆਂ, ਇਹ ਜਗ੍ਹਾ ਕਿਹਦੀ ਹੈ?
ਇਹ ਤਾਂ ਜਗ੍ਹਾ ਨੈਸ਼ਨਲ ਹਾਈਵੇ ਦੀ ਹੈ ਜੀ, ਸਰਕਾਰੀ ਜਗ੍ਹਾ ਹੀ ਹੈ। ਇੱਧਰ ਪਲਾਂਟ ਦੀ ਜਗ੍ਹਾ ਆ ਗਈ, ਥਰਮਲ ਪਲਾਂਟ ਦੀ।
ਵੀ ਕਿਤੇ ਨਾ ਕਿਤੇ ਜਿਹੜਾ ਇਹ ਆਹ ਜਗ੍ਹਾ ਰੋਕੀ ਜਾ ਰਹੀ ਹੈ ਤੇ ਫਿਰ ਇਹ ਵੀ ਰੋਡ ਦੀ
ਇਹ ਨਜਾਇਜ਼ ਹੈ ਬਾਈ ਜੀ, ਇਹ ਨਜਾਇਜ਼ ਕਬਜ਼ਾ ਹੀ ਹੈ ਜੀ।
ਅੱਛਾ, ਜਿਹੜੇ ਨੌਜਵਾਨ ਦੀ ਕੁੱਟਮਾਰ ਹੋਈ ਹੈਗੀ, ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਿਸ ਤਰ੍ਹਾਂ ਹੈ? ਕਿ ਕਿੰਨੇ ਕੁ ਜਣਿਆਂ ਦੇ ਪਰਚਾ ਦਰਜ ਹੋਇਆ ਹੈਗਾ?
ਪੁਲਿਸ ਨੇ ਬਾਈ ਜੀ ਕੱਲ੍ਹ ਥੋੜ੍ਹੀ ਜਿਹੀ ਰਫ਼ਤਾਰ ਫੜੀ ਹੈ, ਜਦੋਂ ਅਸੀਂ ਇਕੱਠ ਕਰਿਆ, ਸਾਰੇ ਬੰਦੇ ਗਏ ਆ। ਕੱਲ੍ਹ ਆਏ ਆ ਰੇਡ ਕਰਨ, ਇੱਥੋਂ ਇੱਕ ਅੱਧੇ ਬੰਦੇ ਨੂੰ ਲੈ ਕੇ ਵੀ ਗਏ ਆ ਸ਼ਾਇਦ ਪੁੱਛ ਗਿੱਛ ਵਾਸਤੇ, ਪਰ ਜਿਹੜੇ ਮੇਨ ਬੰਦੇ ਆ ਉਹ ਹਜੇ ਫਰਾਰ ਹੀ ਹੈ, ਕੋਈ ਨਹੀਂ ਫੜਿਆ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਇਹ ਲਹਿਰਾ ਥਰਮਲ ਪਲਾਂਟ ਦੀ ਜਿਹੜੀ ਮਾਰਕੀਟ ਹੈ, ਉਹਦੇ ਵਿੱਚ ਮਿਤੀ 13/9/25 ਨੂੰ ਇੱਕ ਸਤਨਾਮ ਸਿੰਘ ਨਾਂ ਦਾ ਵਿਅਕਤੀ, ਜੋ ਕਿ ਲਹਿਰਾ ਮੁਹੱਬਤ ਦਾ ਰਹਿਣ ਵਾਲਾ ਹੈ, ਉਹ ਉੱਥੇ ਰਾਤ ਨੂੰ 9 ਵਜੇ ਦੇ ਕਰੀਬ, 9:15 ਵਜੇ ਦੇ ਕਰੀਬ ਸਬਜ਼ੀ ਲੈਣ ਗਿਆ ਸੀ। ਉਹਦਾ ਅਚਾਨਕ, ਉਹ ਟਰੈਕਟਰ ਤੇ ਸੀਗਾ, ਉਹਦਾ ਅਚਾਨਕ ਰੇਹੜੀ ਵਿੱਚ ਟਰੈਕਟਰ ਵੱਜ ਗਿਆ ਤੇ ਇਹਨਾਂ ਦਾ ਜਿਹੜਾ ਉੱਥੇ ਹੋਰ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਸੀਗੀਆਂ, ਉਹਨਾਂ ਨਾਲ ਝਗੜਾ ਹੋ ਗਿਆ। ਇਹਦੇ ਥੋੜ੍ਹੇ ਬਹੁਤੇ ਦੇ ਸਤਨਾਮ ਸਿੰਘ ਦੇ ਸੱਟਾਂ ਵੀ ਵੱਜੀਆਂ, ਜਿਸ ਕਾਰਨ ਇਹ ਹਸਪਤਾਲ ਦਾਖਲ ਹੋਇਆ। ਇਹਦਾ ਬਿਆਨ ਲਿਖਿਆ ਗਿਆ ਤੇ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਇਹਨਾਂ ਨੇ ਨਾਂ ਤਾਂ ਇੱਕ ਬੰਦੇ ਦਾ ਹੀ ਲਿਖਾਇਆ ਹੈ, ਪਰ ਉਹਨਾਂ ਨੇ ਹਾਂ ਅਣਪਛਾਤੇ ਲਿਖਾਇਆ ਵੀ ਚਾਰ ਪੰਜ ਅਣਪਛਾਤੇ ਵਿਅਕਤੀ ਸੀਗੇ।